ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੀਗਾ ਬੁੱਧਵਾਰ ਦਾ। ਰਾਤ ਆਪਾਂ ਗਏ ਸੀਗੇ ਮੇਰੇ ਪੇਕੇ ਤੇ ਨਾਨਕੇ ਪਿੰਡ ਗਏ ਸੀਗੇ ਸੈਦ ਦੇ ਪਾਪਾ ਦੇ, ਤੇ ਅਸੀਂ ਹੁਣ ਇੱਥੇ ਉੱਠ ਗਈ ਸੀਗੀ ਮੈਂ, ਛੇ ਸਾਢੇ ਕੁ ਛੇ ਦਾ ਟਾਈਮ ਸੀਗਾ, ਸਾਢੇ ਕੁ ਛੇ ਪੌਣੇ ਸੱਤ ਦਾ ਟਾਈਮ ਸੀਗਾ, ਅਤੇ ਮੈਂ ਆਪਣਾ ਚਾਹ ਚੂਹ ਬਣਾਉਣ ਲੱਗ ਗਈ ਸੀਗੀ। ਅੱਜ ਮੈਂ ਕਿਹਾ ਚਾਹ ਪੀਂਦੇ ਹਾਂ, ਕਿਉਂਕਿ ਹੁਣ ਕਾਫੀ ਦਿਨ ਹੋ ਗਏ ਸੀਗੇ ਚਾਹ ਨਹੀਂ ਸੀਗੀ ਪੀਤੀ। ਮਤਲਬ ਕਿ ਮੋਰਨਿੰਗ ਵਗੈਰਾ ਸ਼ੇਕ ਵਗੈਰਾ ਹੀ ਪੀ ਲੈਂਦੇ ਹਾਂ ਜਾਂ ਫਿਰ ਹੋਰ ਆਪਣਾ ਹੈ ਨਾ, ਮਤਲਬ ਕਿ ਨਹੀਂ ਸੀ ਮੋਰਨਿੰਗ ਅਸੀਂ ਚਾਹ ਪੀਂਦੇ। ਅੱਜ ਮੈਂ ਕਿਹਾ ਚਲੋ ਆਪਾਂ ਦੁੱਧ 'ਚ ਪੱਤੀ ਪਾ ਕੇ ਹੈ ਨਾ ਉਹ ਪੀਂਦੇ ਹਾਂ, ਕਿਉਂਕਿ ਇੱਕ ਅੱਧੇ ਦਿਨ ਤਾਂ ਕਹਿੰਦੇ ਨਹੀਂ ਹੁੰਦੇ ਵੀ ਤੋੜ ਲੱਗਦੀ ਆ ਹੈ ਨਾ ਸਰੀਰ ਨੂੰ ਵੀ ਹਾਂ ਚਾਹ ਦੀ। ਵੈਸੇ ਨਹੀਂ ਸਾਨੂੰ ਇੰਨੀ ਪਸੰਦ ਹੈਗੀ ਚਾਹ ਚੂਹ ਵੀ ਹਾਂ ਸਾਰਾ ਦਿਨ ਚਾਹ ਪੀ ਜਾਣੀ ਆ, ਸਾਰਾ ਦਿਨ ਚਾਹ ਪੀ ਜਾਣੀ ਆ ਹੈ ਨਾ, ਵੀ ਜਾਂ ਸਵੇਰੇ ਰੋਟੀ ਖਾ ਕੇ ਜਾਂ ਦੁਪਹਿਰੇ ਜਾਂ ਸ਼ਾਮ ਨੂੰ, ਇਹ ਕੰਮ ਨਹੀਂ ਕਰਦੇ ਹੈਗੇ। ਸਾਡੇ ਕਿਸੇ ਨੂੰ ਵੀ ਇੰਨੀ ਚਾਹ ਪਸੰਦ ਹੈ ਨਹੀਂ, ਸ਼ੁਰੂ ਤੋਂ ਹੀ ਨਹੀਂ ਹੈਗੀ ਇੰਨੀ ਚਾਹ ਚੂਹ ਸਾਨੂੰ ਪਸੰਦ। ਠੰਡ 'ਚ ਤਾਂ ਦੋ ਤਿੰਨ ਵਾਰ ਪੀ ਹੋ ਜਾਂਦੀ ਆ, ਉਹ ਵੀ ਕਦੇ, ਮਤਲਬ ਕਿ ਠੰਡ 'ਚ ਹਾਂਜੀ ਦੋ ਤਿੰਨ ਵਾਰ ਪੀ ਹੋ ਜਾਂਦੀ ਆ, ਪਰ ਗਰਮੀ ਦੇ ਵਿੱਚ ਤਾਂ ਦੋ ਦੋ ਚਾਰ ਚਾਰ ਪੰਜ ਪੰਜ ਛੇ ਛੇ ਦਿਨ ਵੀ ਨਹੀਂ ਪੀਂਦੇ ਹੈਗੇ। ਪਿਛਲੀਆਂ ਗਰਮੀਆਂ 'ਚ ਤਾਂ ਮੈਂ ਬਿਲਕੁਲ ਵੀ ਨਹੀਂ ਸੀਗੀ ਪੀਤੀ, ਮਤਲਬ ਕਿ ਨਾ ਸਵੇਰੇ ਨਾ ਸ਼ਾਮ, ਕਿਉਂਕਿ ਮੇਰੇ ਡਾਕਟਰ ਨੇ ਬੰਦ ਕੀਤੀ ਸੀਗੀ ਜਮਾਂ ਹੀ ਚਾਹ, ਮੈਂ ਬੰਦ ਕਰਤੀ ਸੀਗੀ ਪੀਣੀ ਹੈ ਨਾ। ਅਤੇ ਉਸ ਤੋਂ ਬਾਅਦ ਜੀ ਇੱਥੇ ਨਾਲ ਖੜ੍ਹੇ ਹੀ ਆਪਾਂ ਕੱਪੜਾ ਲੱਗ ਗਏ ਸੀਗੇ ਸੈਲਫ 'ਤੇ ਮਾਰਨ, ਚਾਹ ਬਣ ਰਹੀ ਸੀਗੀ ਆਪਣੀ। ਮੈਂ ਕਿਹਾ ਚਲੋ ਜਲਦੀ ਜਲਦੀ ਚਾਹ ਬਣ ਜਾਵੇ, ਫਿਰ ਆਪਾਂ ਚਾਹ ਪਾ ਕੇ ਗਲਾਸਾਂ 'ਚ ਲੈ ਕੇ ਚਲੇ ਜਾਣੀ ਆ। ਇੱਥੇ ਆਪਾਂ ਦੁੱਧ 'ਚ ਪਾ ਲਈ ਸੀਗੀ ਪੱਤੀ, ਪੱਤੀ ਪਾ ਕੇ ਆਪਾਂ ਐਨ ਪੂਰੀ ਇਹਨੂੰ ਰਿਝਾ ਲਾਂਗੇ। ਰਿੱਝੀ ਹੋਈ ਉਹ ਸਵਾਦ ਲੱਗਦੀ ਆ, ਕਿਉਂਕਿ ਆਏਂ ਨਹੀਂ ਹੈਗਾ ਵੀ ਹਾਂ ਵੀ ਅੱਧ ਕੱਚੀ ਜਿਹੀ ਚਾਹ ਨਾ, ਉਹਦਾ ਤਾਂ ਟੇਸਟ ਕੋਈ ਹੋਰ ਆਉਂਦਾ। ਮੈਨੂੰ ਤਾਂ ਐਂ ਹੁੰਦਾ ਵੀ ਚਾਹ ਨੂੰ ਨਾ ਚੰਗੀ ਤਰ੍ਹਾਂ ਉਬਾਲੀਆਂ ਦੇਈ ਚੱਲੋ, ਦੇਈ ਚੱਲੋ, ਜਦ ਤੱਕ ਕਾਫੀ ਜ਼ਿਆਦਾ ਉਬਾਲੀਆਂ ਨਹੀਂ ਨਾ ਆਉਂਦੀਆਂ ਹੈਗੀਆਂ, ਵੀ ਹਾਂ ਚਾਹ ਦਾ ਐਨ ਪੂਰਾ ਰੰਗ ਜਿਹਾ ਨਹੀਂ ਨਾ ਆਉਂਦਾ ਹੈਗਾ ਵੀ ਹਾਂ ਹੁਣ ਚਾਹ ਐਨ ਕੜਕ ਜਿਹੀ ਬਣ ਗਈ, ਉਹਨਾਂ ਟਾਈਮ ਮੈਂ ਉਬਾਲੀਆਂ ਦੇਣ ਤੋਂ ਨਹੀਂ ਹਟਦੀ ਹੈਗੀ। ਮੈਂ ਤਾਂ ਇਹਨੂੰ ਹਿਲਾ ਹਿਲਾ ਕੇ ਵੀ ਉਬਾਲੀਆਂ ਦੇਈ ਜਾਂਦੀ ਹਾਂ। ਹਾਂਜੀ, ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਨੇ ਜਾਂ ਨਹੀਂ ਲੱਗਦੇ ਹੈਗੇ, ਕਿਉਂਕਿ ਤੁਹਾਡੇ ਪਿਆਰ ਅਤੇ ਉਹਦੇ ਸਪੋਰਟ ਨਾਲ ਹੀ ਅੱਗੇ ਜਾਵਾਂਗੇ ਆਪਾਂ। ਅਤੇ ਇੱਥੇ ਜੀ ਮੈਂ ਚਾਹ ਲੈ ਕੇ ਆਉਣੀ ਸੀਗੀ, ਮੈਂ ਇਹਨਾਂ ਨੂੰ ਆਵਾਜ਼ਾਂ ਮਾਰ ਰਹੀ ਸੀ, ਮੈਂ ਕਿਹਾ ਉੱਠ ਜਾਓ ਹੈ ਨਾ, ਸਾਰੇ ਆਪਣਾ ਸੁੱਤੇ ਪਏ ਸੀਗੇ, ਬੱਚੇ ਦੇਖੋ ਕਿੱਧਰ ਕਿੱਧਰ ਨੂੰ ਹੋ ਕੇ ਪਏ ਸੀਗੇ। ਫਿਰ ਮੈਂ ਕਿਹਾ ਚਲੋ ਵੀ ਇਹਨਾਂ ਨੂੰ ਹੁਣ ਉਠਾ ਦਿੰਦੀ ਹਾਂ, ਉਠਾ ਕੇ ਫਿਰ ਇਹ ਨਾ ਨਹਾ ਲੈਂਦੇ ਨੇ ਆਪਣਾ, ਚਾਹ ਚੂਹ ਪੀ ਕੇ ਫਿਰ ਨਹਾ ਲੈਂਦੇ ਨੇ। ਚਲੋ ਫਿਰ ਜਲਦੀ ਜਲਦੀ ਕੰਮ ਨਿਬੜ ਜਾਂਦੇ ਨੇ ਹੈ ਨਾ। ਇੱਕ ਤਾਂ ਗਰਮੀ ਕਰਕੇ ਕੰਮ ਹੁੰਦੇ ਵੀ ਬਹੁਤ, ਹੁਣ ਤਾਂ ਐਂ ਹੁੰਦਾ ਵੀ ਜਲਦੀ ਜਲਦੀ ਕਰਕੇ ਪਰੇ ਹੋ, ਵੀਡੀਓ ਵੀ ਸ਼ੂਟ ਕਰਨ ਨੂੰ ਦਿਲ ਨਹੀਂ ਕਰਦਾ। ਇੱਥੇ ਸਹਿਜ ਦੇ ਪਾਪਾ ਕੰਮ 'ਤੇ ਚਲੇ ਗਏ ਸੀਗੇ, ਅਸੀਂ ਆਪਣਾ ਰੋਟੀ ਪਾਣੀ ਦਾ ਨਿਬੇੜ ਲਿਆ ਸੀਗਾ ਸਾਰਾ, ਕਿਚਨ ਵਗੈਰਾ ਮੈਂ ਕਰਿਆ ਹੀ ਸੀਗੀ ਸਾਫ਼। ਅਤੇ ਇੱਥੇ ਅਵੀਜੋਤ ਸਹਿਜਪ੍ਰੀਤ ਵੀ ਨਹਾ ਲਏ ਸੀਗੇ, ਬਸ ਇਹਨਾਂ ਦਾ ਸਿਰ ਵਾਹੁਣ ਤੋਂ ਰਹਿੰਦਾ ਸੀਗਾ। ਉਸ ਤੋਂ ਪਹਿਲਾਂ ਮੈਂ ਕਿਹਾ ਵੀ ਚੱਲ ਮੈਂ ਵੀ ਫਟਾਫਟ ਧੁੱਪ ਚੜ੍ਹਨ ਤੋਂ ਪਹਿਲਾਂ ਨਾ ਸਾਰੇ ਕੰਮ ਕਰ ਲਵਾਂ ਹੈ ਨਾ।
ਕਿਉਂਕਿ ਇੱਕ ਤਾਂ ਵੀਡੀਓ ਵੀ ਹੁਣ ਅੱਜ ਤੁਹਾਨੂੰ ਛੋਟੀ ਓ ਵੀਡੀਓ ਮਿਲੂਗੀ, ਵੀਡੀਓ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਐਂ ਹੁੰਦਾ ਵੀ ਜਿਹੜਾ ਉਹ ਜਿੰਨੇ ਟਾਈਮ 'ਚ ਹੁਣ ਵੀਡੀਓ ਬਣਾ ਕੇ ਕੰਮ ਕਰਾਂਗੇ, ਉਨੇ ਟਾਈਮ ਨੂੰ ਫਟਾਫਟ ਬੰਦਾ ਕੰਮ ਕਰਕੇ ਪਰੇ ਹੋ ਜਾਂਦਾ, ਹੈ ਨਾ। ਅਤੇ ਇੱਥੇ ਆਪਾਂ ਬੈੱਡ ਸ਼ੀਟ ਵੀ ਆਪਣੀ ਚੇਂਜ ਕਰਤੀ ਸੀਗੀ। ਮੈਂ ਕਿਹਾ ਚਲੋ ਵੀ ਦੂਜੀ ਵਿਛਾਈ ਹੋਈ ਸੀਗੀ, ਉਹਨੂੰ ਹੋ ਗਏ ਸੀਗੇ ਤਿੰਨ ਤਿੰਨ ਕੁ ਦਿਨ ਹੋ ਗਏ ਸੀ, ਤਿੰਨ ਜਾਂ ਚਾਰ ਦਿਨ। ਮੈਂ ਕਿਹਾ ਚਲੋ ਵੀ ਇਹਨੂੰ ਵੀ ਚੇਂਜ ਕਰ ਦਿੰਦੇ ਹਾਂ, ਕਿਉਂਕਿ ਲਾਈਟ ਕਲਰ ਹੁੰਦੇ ਨੇ, ਤੁਹਾਨੂੰ ਪਤਾ ਹੁਣ ਤਾਂ ਬੱਚੇ ਵੈਸੇ ਵੀ ਘਰ ਨੇ, ਫਿਰ ਇਕੱਠੇ ਹੋ ਕੇ ਖੇਡਦੇ ਰਹਿੰਦੇ ਨੇ, ਉਹਦੇ ਕਰਕੇ ਨਾ ਫਿਰ ਉਹ ਹੋ ਜਾਂਦੀ ਆ। ਇੱਥੇ ਆਪਾਂ ਇਹਨੂੰ ਚੇਂਜ ਕਰ ਦਾਂਗੇ। ਅਤੇ ਬਾਕੀ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ, ਹੈ ਨਾ। ਸੋ ਆਪਾਂ ਜਲਦੀ ਜਲਦੀ ਫਿਰ ਫਾਈਵ ਕੇ ਕਰਨੇ ਆ, ਫੋਰ ਕੇ ਹੋਣ ਵਾਲੇ ਹੀ ਨੇ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਉਹ ਕਰਵਾਉਣੇ ਨੇ ਫੋਰ ਕੇ ਵੀ, ਤੁਸੀਂ ਉਹ ਹੈ ਨਾ ਕਰਵਾਉਣੇ ਨੇ, ਤਾਂ ਤੁਸੀਂ ਬਸ ਪਿਆਰ ਅਤੇ ਸਪੋਰਟ ਬਣਾਈ ਰੱਖਿਓ। ਫੋਰ ਕੇ ਮੇਰੇ ਜਲਦੀ ਜਲਦੀ ਕੰਪਲੀਟ ਕਰਵਾ ਦਿਓ, ਹੋਣ ਵਾਲੇ ਹੀ ਨੇ ਕੰਪਲੀਟ, ਹੈ ਨਾ। ਫਿਰ ਉਸ ਤੋਂ ਬਾਅਦ ਤੁਸੀਂ ਕਰਵਾ ਦਿਓ ਫਾਈਵ ਕੇ ਕੰਪਲੀਟ, ਹੈ ਨਾ। ਅਤੇ ਟਾਈਮ ਵਾਸ ਤਾਂ ਤੁਹਾਨੂੰ ਪਤਾ ਹੀ ਆਪਣਾ ਪੂਰਾ ਹੋ ਚੁੱਕਿਆ, ਚੈਨਲ ਵੀ ਆਪਾਂ ਮੋਨੀਟਾਈਜ਼ ਕਰ ਚੁੱਕੇ ਆ, ਹੈ ਨਾ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਅਤੇ ਬਸ ਹੁਣ ਆਪਣਾ ਜਿਹੜੇ ਆਪਾਂ ਜਿਹੜੀ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ ਨੇ, ਹੈ ਨਾ, YouTube ਦੀਆਂ, ਉਹ ਆਪਾਂ ਕੰਪਲੀਟ ਕਰ ਰਹੇ ਹਾਂ। ਉਹ ਵੀ ਵਾਹਿਗੁਰੂ ਦੀ ਕਿਰਪਾ ਰਹੀ ਤਾਂ ਬਹੁਤ ਜਲਦੀ ਆਪਾਂ ਕੰਪਲੀਟ ਕਰ ਦਾਂਗੇ, ਹੈ ਨਾ। ਬਸ ਇੱਥੇ ਆਪਾਂ ਬੈੱਡ ਸ਼ੀਟ ਵੀ ਆਪਣੀ ਵਿਛਾਤੀ ਸੀਗੀ ਅਤੇ ਬੱਚੇ ਨਹਾਈ ਬੈਠੇ ਸੀਗੇ। ਅਵਿਜੋਤ ਨੂੰ ਤਾਂ ਇਹ ਸੀਗਾ ਵੀ ਮੰਮਾ ਸਿਰ ਵਾਹ ਦੇ, ਸਿਰ ਵਾਹ ਦੇ। ਬਸ ਮੈਨੂੰ ਇਹ ਸੀਗਾ ਵੀ ਬਾਹਰ ਧੁੱਪਾਂ ਚੜ੍ਹ ਜਾਣੀ, ਧੁੱਪ ਚੜ੍ਹੇ ਤੋਂ ਫਿਰ ਕੰਮ ਨਹੀਂ ਹੁੰਦਾ ਹੈਗਾ। ਮਤਲਬ ਕਿ ਕੰਮ ਹੋ ਤਾਂ ਜਾਂਦਾ ਏ, ਮਤਲਬ ਕਿ ਵੀਡੀਓ ਵਗੈਰਾ ਦਾ ਫਿਰ ਹੋ ਜਾਂਦਾ ਵੀ ਕਿਹੜਾ ਬੰਦਾ ਹੁਣ ਵੀਡੀਓ ਸ਼ੂਟ ਕਰੂਗਾ, ਕਿਹੜਾ ਹੈ ਨਾ ਕੀ ਕਰੂੰਗੇ ਹੁਣ, ਵੀ ਛੱਡ ਪਰੇ ਹੁਣ ਜਿੰਨੇ ਨੂੰ ਵੀਡੀਓ ਸ਼ੂਟ ਕਰਨੀ ਆ ਉਨੇ ਨੂੰ ਆਪਾਂ ਕੰਮ ਕਰਕੇ ਆਪਣਾ ਪਰੇ ਹੋਣਾ ਏ, ਹੈ ਨਾ।
ਕੱਲ੍ਹ ਨਾ ਜਿਹੜਾ ਮੈਂ ਵਲੋਗ ਪਾਇਆ ਸੀ, ਉਹਦੇ ਵਿੱਚ ਇੱਕ ਨਾ ਦੀਦੀ ਨੇ ਕਮੈਂਟ ਕਰਿਆ ਸੀ। ਦੀਦੀ ਕਹਿੰਦੇ ਮੈਂ ਨਾ ਤੁਹਾਡੀਆਂ ਗੱਲਾਂ ਸੁਣ ਕੇ ਹੈ ਨਾ ਡਰ ਲੱਗਣ ਲੱਗ ਗਿਆ। ਵੀ ਤੁਸੀਂ ਸੋਚ ਕੇ ਦੇਖੋ ਦੀਦੀ, ਤੁਸੀਂ ਗੱਲਾਂ ਸੁਣ ਕੇ ਹੈ ਨਾ ਡਰ ਲੱਗ ਗਏ ਸੀਗੇ। ਅਸੀਂ ਉਹ ਸੀਨ ਆਪਣੀ ਅੱਖਾਂ ਦੇ ਨਾਲ ਦੇਖਿਆ ਸੀਗਾ, ਹੈ ਨਾ, ਸਾਡੇ ਨਾਲ ਜੋ ਹੋਇਆ ਸੀਗਾ, ਹੈ ਨਾ, ਉਹ ਸੀਨ ਅਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਸੀਗਾ, ਹੈ ਨਾ। ਵੀ ਮਤਲਬ ਕਿ ਚਲੋ ਫਿਰ ਵੀ ਆਪਾਂ ਤਾਂ ਕਹਿੰਦੇ ਹਾਂ ਵੀ ਆਪਾਂ ਵਾਹਿਗੁਰੂ ਨੂੰ ਅੰਗ ਸੰਗ ਆਪਣੇ ਸਹਾਈ ਰਹਿੰਦੇ ਨੇ, ਹੈ ਨਾ, ਕਿਉਂਕਿ ਕੌਆਂ ਦੇ ਕਹੇ 'ਤੇ ਕਹਿੰਦੇ ਨਹੀਂ ਹੁੰਦੇ ਢੱਗੇ ਨਹੀਂ ਮਰਦੇ ਹੁੰਦੇ। ਅਤੇ ਆਪਣਾ ਵਾਹਿਗੁਰੂ ਬਸ ਅੰਗ ਸੰਗ ਸੀਗੇ, ਤਾਂ ਹੀ ਅਸੀਂ ਹੈ ਨਾ ਇਹੋ ਜਿਹੀ ਕੰਡੀਸ਼ਨ ਦੇ ਵਿੱਚੋਂ ਐਨ ਆਪਣੇ ਘਰ ਸੇਫ ਆਏ ਹਾਂ, ਸਾਨੂੰ ਕੋਈ ਉਹ ਨਹੀਂ ਹੋਈ ਹੈਗੀ। ਪਰ ਹਾਂ, ਇੱਕ ਚ ਇੱਕ ਵਾਰ ਡਰ ਜ਼ਰੂਰ ਲੱਗਣ ਲੱਗ ਗਿਆ ਸੀਗਾ। ਅਸੀਂ ਵੀ ਦੇਖ ਕੇ ਇੱਕ ਵਾਰ ਤਾਂ ਡਰ ਗਏ ਸੀਗੇ ਵੀ ਹੋ ਕੀ ਰਿਹਾ, ਹੈ ਨਾ, ਵੀ ਬਾਕੀ ਸਾਰੇ ਦਰੱਖਤ ਖੜ੍ਹੇ ਨੇ, ਇੱਕ ਪੱਤਾ ਤੱਕ ਵੀ ਨਹੀਂ ਹਿੱਲ ਰਿਹਾ ਹੈਗਾ, ਹੈ ਨਾ, ਵੀ ਇੱਕੋ ਦਰੱਖਤ ਨੀਚੇ ਜਾਂਦਾ ਮੁੜ ਕੇ ਆਉਂਦਾ ਇੰਨਾ ਤੇਜ਼ ਉਹਨੂੰ, ਮਤਲਬ ਕਿ ਜਿਵੇਂ ਕੋਈ ਹਲੂਣ ਦਾ ਹੁੰਦਾ ਨਾ, ਹਨੇਰੀ ਨਹੀਂ ਆ ਜਾਂਦੀ ਹੈਗੀ, ਵੀ ਹਨੇਰੀ ਦੇ ਨਾਲ ਹਲੂਣੇ ਆਉਣ ਲੱਗ ਜਾਂਦੇ ਨੇ, ਵੀ ਧਰਤੀ ਨੂੰ ਲੱਗ ਗਿਆ ਫੇਰ ਉੱਪਰ ਉੱਠ ਗਿਆ, ਧਰਤੀ ਨੂੰ ਲੱਗ ਗਿਆ ਫੇਰ ਉੱਪਰ ਉੱਠ ਗਿਆ, ਹੈ ਨਾ। ਇਹ ਕੁਛ ਹੋਇਆ ਸੀਗਾ। ਉਹ ਦੀਦੀ ਕਹਿੰਦੇ ਵੀ ਸ਼ਾਇਦ ਕੁਛ ਹੋਊਗਾ, ਹੋ ਸਕਦਾ ਦੀਦੀ ਚ ਕਹਿੰਦੇ ਨਹੀਂ ਹੁੰਦੇ ਵੀ ਜੇ ਚੰਗਿਆਈ ਆ ਤਾਂ ਬੁਰਿਆਈ ਵੀ ਜ਼ਰੂਰ ਹੁੰਦੀ ਆ, ਹੈ ਨਾ। ਵੀ ਜੇ ਕਹਿੰਦੇ ਨਹੀਂ ਹੁੰਦੇ ਵੀ ਜੇ ਭੂਤ ਪ੍ਰੇਤ ਹੋਣੇ ਆ, ਹੈ ਨਾ, ਹੋ ਸਕਦਾ ਹੈ ਨਾ, ਰੱਬ ਜਾਣਦਾ ਵੀ ਕੀ ਚੀਜ਼ ਸੀਗੀ। ਦਿਖਿਆ ਸਾਨੂੰ ਕੁਛ ਵੀ ਨਹੀਂ ਹੈਗਾ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ ਵੀ ਅਸੀਂ ਆਹ ਚੀਜ਼ ਦੇਖੀ ਉੱਥੇ, ਆਹ ਚੀਜ਼ ਦੇਖੀ ਸੀਗੀ। ਦਿਖਿਆ ਸਾਨੂੰ ਕੁਛ ਵੀ ਨਹੀਂ ਸੀਗਾ, ਬਸ ਉਹ ਦਰੱਖਤ ਹਿੱਲਦਾ ਦਿਖਦਾ ਸੀਗਾ, ਨੀਚੇ ਲੱਗ ਰਿਹਾ ਸੀ ਉੱਠ ਰਿਹਾ ਸੀ, ਨੀਚੇ ਲੱਗ ਰਿਹਾ ਸੀ ਉੱਠ ਰਿਹਾ ਸੀ ਹਵਾ ਨਾਲ, ਹੈ ਨਾ, ਮਤਲਬ ਕਿ ਹਵਾ ਹੈ ਵੀ ਨਹੀਂ ਸੀਗੀ। ਹਾਂਜੀ, ਇੱਥੇ ਆਪਾਂ ਸਾਰੇ ਕੰਮ ਕਾਰ ਨਿਬੇੜ ਲਏ ਸੀਗੇ, ਸਾਰੇ ਕੰਮ ਏ ਟੂ ਜ਼ੈਡ ਆਪਣੇ ਨਿਬੜ ਚੁੱਕੇ ਸੀਗੇ। ਬਸ ਹੁਣ ਮੇਰਾ ਨਹਾਉਣਾ ਧੋਣਾ ਹੀ ਬਾਕੀ ਸੀਗਾ ਅਤੇ ਮਿੱਠੂ ਹੋਣੀ ਵੀ ਨਵਾ ਕੇ ਇੱਕ ਸਾਈਡ 'ਤੇ ਰੱਖੇ ਹੋਏ ਸੀਗੇ ਮੈਂ, ਅਤੇ ਆਪਣਾ ਪੋਚੇ ਪੁੱਚੇ ਸਾਰਾ ਕੰਮ ਨਿਬੜ ਗਿਆ ਸੀ। ਵੀਡੀਓ ਆਪਾਂ ਨਹੀਂ ਸ਼ੂਟ ਕੀਤੀ। ਇਹ ਸੀਗੀ ਮੇਰੀ ਆਟੇ ਵਾਲੀ ਢੋਲੀ, ਹੈ ਨਾ।
ਮਤਲਬ ਕਿ ਇਹ ਨਾ ਧੋਣ ਵਾਲੀ ਸੀਗੀ। ਜਦੋਂ ਮੈਂ ਆਟਾ ਪਾਉਂਦੀ ਹਾਂ ਨਾ, ਮੈਂ ਆਟੇ ਵਾਲੀ ਢੋਲੀ ਨੂੰ ਧੋ ਲੈਂਦੀ ਹਾਂ, ਕਿਉਂਕਿ ਹੁਣ ਤਾਂ ਵੈਸੇ ਵੀ ਗਰਮੀਆਂ ਹੋ ਗਈਆਂ। ਗਰਮੀਆਂ 'ਚ ਤਾਂ ਚਲੋ, ਠੰਡ 'ਚ ਤਾਂ ਇੱਕ ਇੱਕ ਅੱਧੀ ਵਾਰ ਬਿਨਾਂ ਧੋਏ ਤੋਂ ਵੀ ਪਾ ਹੋ ਜਾਂਦਾ ਸਾਫ਼ ਕਰਕੇ, ਪਰ ਗਰਮੀਆਂ ਦੇ ਵਿੱਚ ਇੱਦਾਂ ਆਟਾ ਨਹੀਂ ਪਾਇਆ ਜਾਂਦਾ, ਕਿਉਂਕਿ ਗਰਮੀਆਂ 'ਚ ਸੁਸ ਸੁੰਡੀ ਪੈਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈ ਨਾ। ਇੱਥੇ ਮੈਂ ਲੱਗ ਗਈ ਸੀਗੀ ਆਪਣੀ ਢੋਲੀ ਧੋਣ। ਮੈਂ ਕਿਹਾ ਚਲੋ ਅੱਜ ਇਹਦਾ ਵੀ ਕੰਮ ਨਿਬੇੜੇ ਦਿੰਦੀ ਹਾਂ, ਕਿਉਂਕਿ ਆਟਾ ਮੇਰਾ ਖਤਮ ਹੋ ਗਿਆ ਸੀਗਾ। ਆਟਾ ਪਿਹਾ ਲਿਆ, ਕਈ ਦਿਨਾਂ ਦਾ ਪਿਹਾਇਆ ਹੋਇਆ ਆਟਾ ਤਾਂ, ਪਰ ਇਹ ਖ ਮੈਂ ਕਹਿੰਦੀ ਸੀਗੀ ਵੀ ਢੋਲੀ 'ਚੋਂ ਪਹਿਲਾਂ ਸਾਰਾ ਖਤਮ ਹੋ ਜਾਵੇ, ਵੀ ਜਿਹੜਾ ਹੈਗਾ ਉਹ ਸਾਰਾ ਲੱਗ ਜਾਵੇ, ਵੀ ਉਸ ਤੋਂ ਬਾਅਦ ਹੀ ਪਾਉਂਗੀ, ਹੈ ਨਾ। ਜੇ ਉੱਪਰ ਤੋਂ ਉੱਪਰ ਪਾ ਤਾ ਫਿਰ ਉਹ ਨੀਚੇ ਰਹਿ ਜਾਣਾ ਸੀਗਾ, ਫਿਰ ਸੁੰਡੀਆਂ ਸੰਡੀਆਂ ਪੈਣ ਦਾ ਹੈ ਨਾ ਡਰ ਹੁੰਦਾ ਹੈ ਗਰਮੀ ਦੇ ਵਿੱਚ। ਤਾਂ ਕਰਕੇ ਫਿਰ ਮੈਂ ਕਿਹਾ ਵੀ ਪਹਿਲਾਂ ਹੁਣ ਇਹਨੂੰ ਮੈਂ ਧੋਏ ਦੇਵਾਂ। ਪਹਿਲਾਂ ਮੈਂ ਨਾ ਯਾਦ ਨਹੀਂ ਰਿਹਾ ਹੈਗਾ, ਪਹਿਲਾਂ ਮੈਂ ਸਾਰੇ ਕੰਮ ਕਰ ਲਏ, ਫਿਰ ਮੈਂ ਬੈਠੀ ਨਹਾਉਣ ਨੂੰ, ਮਤਲਬ ਕਿ ਨਹਾਉਣ ਜਾਣ ਲੱਗੀ ਸੀਗੀ ਬੈਠੀ। ਮੈਂ ਕਿਹਾ ਚਲੋ ਵੀ ਮੈਂ ਦੋ ਕੁ ਮਿੰਟ ਗਰਮੀ ਸੁਕਾ ਕੇ ਫਿਰ ਜਾਂਦੀ ਹਾਂ ਨਹਾਉਣ, ਹੈ ਨਾ। ਫਿਰ ਮੇਰੇ ਯਾਦ ਆ ਗਿਆ ਵੀ ਹਾਂ, ਮੈਂ ਆਟਾ ਵੀ ਪਾਉਣਾ ਢੋਲੀ ਦੇ ਵਿੱਚ। ਫਿਰ ਮੈਂ ਕਿਹਾ ਚੱਲ ਹੁਣ ਕਾਹਨੂੰ ਵੀ ਮੈਂ ਛੱਡਣੀ ਆ, ਹੈ ਨਾ, ਵੀ ਫੇਰ ਕੱਲ੍ਹ 'ਤੇ ਕੰਮ ਚਲੇ ਜਾਣਾ, ਆਲਸ ਜਿਹਾ ਹੀ ਹੋ ਜਾਂਦਾ ਵੀ ਹਾਂ ਚੱਲ ਹੁਣ ਛੱਡ, ਫੇਰ ਧੋ ਦੂੰਗੀ। ਫਿਰ ਮੈਂ ਕਿਹਾ ਨਾਲੇ ਹੁਣ ਧੁੱਪ ਵੀ ਵਧੀਆ ਏ, ਨਾਲੇ ਸਾਰਾ ਦਿਨ ਐਨ ਵਧੀਆ ਧੁੱਪ, ਕੜਕ ਧੁੱਪ ਦੇ ਵਿੱਚ ਨਾ ਚੰਗੀ ਤਰ੍ਹਾਂ ਐਨ ਵਿੱਚ ਪਾਣੀ ਜਿਹੜਾ ਹੋਊਗਾ ਵੀ ਚੰਗੀ ਤਰ੍ਹਾਂ ਸੁੱਕ ਜੂਗਾ, ਹੈ ਨਾ। ਇੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਬਣ ਦੇ ਨਾਲ ਧੋਤਾ ਸੀਗਾ ਅਤੇ ਬਾਕੀ ਮਿੱਠੂ ਹੋਣੀ ਵੀ ਆਪਾਂ ਨਵਾ ਲਏ ਸੀਗੇ, ਕਿਉਂਕਿ ਮਿੱਠੂ ਹੋਣੀ ਤੁਹਾਨੂੰ ਪਤਾ ਉਹ ਤਾਂ ਨਹਾਏ ਬਿਨਾਂ ਰਹਿੰਦੇ ਨਹੀਂ ਹੈਗੇ। ਜਿੰਨਾ ਚਿਰ ਉਹਨਾਂ ਨੂੰ ਨਾ ਨਲਾਓ ਨਾ, ਉਹ ਤਾਂ ਰੌਲਾ ਪਾਉਣ ਤੋਂ ਨਹੀਂ ਹਟਦੇ ਹੈਗੇ। ਉਹਨਾਂ ਨੇ ਤਾਂ ਸਾਰਾ ਦਿਨ ਫਿਰ ਦਿਮਾਗ ਖਰਾਬ ਕਰ ਦਿੰਦੇ ਨੇ, ਬੋਲੀਓ ਜਾਂਦੇ ਨੇ, ਬੋਲੀਓ ਜਾਂਦੇ ਨੇ ਵੀ ਸਾਨੂੰ ਨਵਾਓ, ਹੈ ਨਾ। ਕਹਿਣ ਦਾ ਭਾਵ ਉਹਨਾਂ ਦਾ ਇਹ ਹੁੰਦਾ ਵੀ ਨਵਾਓ, ਹੈ ਨਾ। ਫਿਰ ਜਦੋਂ ਨਹਾ ਲੈਂਦੇ ਨੇ ਨਾ, ਫਿਰ ਆਰਾਮ ਦੇ ਨਾਲ ਸੋ ਜਾਂਦੇ ਨੇ। ਨਹਾ ਨੂਹ ਕੇ ਫਿਰ ਐਨ ਆਪਣਾ ਫਰੈਸ਼ ਹੋ ਕੇ ਉਹ ਵੀ ਆਪਣਾ ਐਨ ਆਰਾਮ ਦੇ ਨਾਲ ਸੋ ਜਾਂਦੇ ਨੇ। ਉਸ ਤੋਂ ਬਾਅਦ ਜੀ ਹੁਣ ਇੱਥੇ ਆਪਾਂ ਇਹ ਪੱਥਰ ਲੈ ਲਿਆ ਸੀਗਾ। ਮੈਂ ਪੱਥਰ ਦੇ ਉੱਤੇ ਨਾ ਟੇਢੀ ਜਿਹੀ ਕਰਕੇ ਰੱਖ ਦੂੰਗੀ, ਜਿਹੜਾ ਪਾਣੀ ਵਗੈਰਾ ਹੋਊਗਾ ਵਿੱਚ ਵੀ ਹਵਾ ਐਨ ਚੰਗੀ ਤਰ੍ਹਾਂ ਲੱਗ ਕੇ ਨਾ ਸੁੱਕ ਜੂਗੀ, ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਜਿਹੜਾ ਵਿਹੜੇ ਦੇ ਵਿੱਚ ਥੋੜ੍ਹਾ ਜਿਹਾ ਹੁਣ ਮੂਹਰੇ ਮਤਲਬ ਕਿ ਸਰਫ ਸੁਰਫ ਜੀ ਵਾਲਾ ਸੀਗਾ ਪਾਣੀ ਜਿਹਾ, ਉਹ ਮਾਰ ਦਾਂਗੇ ਅਤੇ ਕਲੀਨ ਜਿਹਾ ਹੋ ਜਾਊਗਾ, ਹੈ ਨਾ। ਵੈਸੇ ਤਾਂ ਮੈਂ ਸਾਰਾ ਕੰਮ ਕਰ ਚੁੱਕੀ ਸੀਗੀ, ਇਹ ਤਾਂ ਮੇਰੇ ਬਾਅਦ ਵਿੱਚ ਯਾਦ ਆਈ ਆ ਜਦੋਂ ਮੈਂ ਨਹਾਉਣਾ ਸੀਗਾ, ਨਹਾਉਣ ਦੇ ਟਾਈਮ ਯਾਦ ਆ ਗਈ। ਤਾਂ ਕੱਪੜਿਆਂ ਦਾ ਮੇਰਾ ਨਾ ਗਰਾ ਲੱਗਿਆ ਪਿਆ, ਅੱਜ ਵੀ ਨਹੀਂ ਮੈਂ ਧੋਏ ਹੈਗੇ। ਹੁਣ ਕੱਲ੍ਹ ਨੂੰ ਦੇਖੂੰਗੀ, ਕੱਲ੍ਹ ਨੂੰ ਧੋਊਂਗੀ। ਬਸ ਦਿਲ ਨਹੀਂ ਕਰਿਆ ਹੈਗਾ ਅੱਜ ਕੱਪੜੇ ਧੋਣ ਦਾ, ਹੈ ਨਾ, ਕਿਉਂਕਿ ਸਵੇਰੇ ਉੱਠੀ ਓ ਮੈਂ ਉੱਠੀ ਓ ਮੈਂ ਸੱਤ ਕੁ ਵਜੇ, ਪੌਣੇ ਸੱਤ ਦਾ ਟਾਈਮ ਸੀਗਾ ਮੈਨੂੰ ਲੱਗਦਾ, ਇੰਨੇ ਕੁ ਵਜੇ ਉੱਠੀ ਸੀਗੀ। ਫਿਰ ਮੈਂ ਕਿਹਾ ਦਿਲ ਨਹੀਂ ਕੀਤਾ ਹੈਗਾ। ਦੇਖੋ ਮਿੱਠੂ ਹੋਣੀ ਮੈਂ ਨਵਾ ਲਏ ਸੀਗੇ, ਇਹਨਾਂ ਦਾ ਪਿੰਜਰਾ ਵੀ ਚੰਗੀ ਤਰ੍ਹਾਂ ਝਾੜ ਲਿਆ ਸੀਗਾ। ਮਤਲਬ ਕਿ ਪਾਣੀ ਲੱਗਿਆ ਹੁੰਦਾ ਨਾ, ਫਿਰ ਉਹਨੂੰ ਥੋੜ੍ਹਾ ਜਿਹਾ ਨੀਚੇ ਮਾਰੀਏ ਨਾ ਜ਼ੋਰ ਨਾਲ, ਪਾਣੀ ਪੂਣੀ ਸਾਰਾ ਝੜ ਜਾਂਦਾ, ਫਿਰ ਰੱਖ ਹੋ ਜਾਂਦਾ ਅੰਦਰ, ਹੈ ਨਾ। ਬਾਕੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਗੱਲਾਂ ਨੋਟ ਕਰਕੇ ਪਲੀਜ਼ ਜ਼ਰੂਰ ਕਮੈਂਟ ਕਰਿਆ ਕਰੋ। ਸਿਰਫ ਨਾਈਸ ਵਲੋਗ ਲਿਖ ਕੇ ਨਾ ਜਾਇਆ ਕਰੋ, ਕਿਉਂਕਿ ਨਾਈਸ ਵਲੋਗ ਦਾ ਤਾਂ ਇਹ ਹੁੰਦਾ ਵੀ ਹਾਂ, ਇਹਦੇ ਨਾਲ ਤਾਂ ਫਿਰ ਦੇਖਿਆ ਹੀ ਨਾ ਕਰੋ, ਕਿਉਂਕਿ ਬਿਨਾਂ ਦੇਖੇ ਤੋਂ ਤੁਸੀਂ ਨਾਈਸ ਵਲੋਗ ਲਿਖ ਜਾਂਦੇ ਹੁੰਦੇ ਆ, ਹੈ ਨਾ, ਫਿਰ ਉਹ ਨਾ ਰੀਚ ਘੱਟ ਜਾਂਦੀ ਆ ਆਪਣੇ ਵਲੋਗਸ ਦੀ, ਹੈ ਨਾ। ਇਸ ਤੋਂ ਚੰਗਾ ਹੁੰਦਾ ਜੇ ਤੁਸੀਂ ਦੇਖਦੇ ਹੋ ਤਾਂ ਕਮੈਂਟ ਪਲੀਜ਼ ਦੇਖ ਕੇ ਕਰਿਆ ਕਰੋ, ਹੈ ਨਾ, ਵੀ ਕੀ ਵੀਡੀਓ 'ਚ ਸੀਗਾ, ਕੀ ਗੱਲਬਾਤ ਕੀਤੀ ਆ, ਉਹ ਹਿਸਾਬ ਦੇ ਨਾਲ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜੇ ਨਹੀਂ ਦੇਖਣੀ ਹੁੰਦੀ ਵੀਡੀਓ, ਪਲੀਜ਼ ਫਿਰ ਵੀਡੀਓ 'ਤੇ ਆਇਆ ਵੀ ਨਾ ਕਰੋ, ਬਿਨਾਂ ਮਤਲਬ 'ਤੇ ਕਮੈਂਟ ਵੀ ਨਾ ਕਰਿਆ ਕਰੋ, ਕਿਉਂਕਿ ਵੀਡੀਓਜ਼ ਦੀ ਰੀਚ ਘੱਟਦੀ ਆ ਫਿਰ ਬਹੁਤ ਜ਼ਿਆਦਾ, ਹੈ ਨਾ। ਬਾਕੀ ਇੱਥੇ ਜੀ ਆਪਣੇ ਸਾਰੇ ਕੰਮ ਨਿਬੜ ਗਏ। ਜੇ ਤੁਹਾਨੂੰ ਮੇਰੇ ਅੱਜ ਦਾ ਵਲੋਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਔਰ ਆਪਣਾ ਪਿਆਰ ਅਤੇ ਸਤਿਕਾਰ ਇੱਦਾਂ ਹੀ ਬਣਾ ਕੇ ਰੱਖਿਓ ਜੀ। ਅਤੇ ਬਾਕੀ ਆਪਾਂ ਤੁਹਾਨੂੰ ਨਿਊ ਨਿਊ ਵਲੋਗਾਂ ਦੇ ਨਾਲ ਡੇਲੀ ਡੇਲੀ ਮਿਲਦੇ ਰਵਾਂਗੇ। ਗਰਮੀ ਆ ਪਰ ਥੋੜ੍ਹਾ ਜਿਹਾ ਐਡਜਸਟ ਕਰਿਓ, ਜੇ ਮੇਰੇ ਵਲੋਗ ਛੋਟੇ ਵੀ ਹੋਏ ਤਾਂ ਪਲੀਜ਼ ਮਾਈਂਡ ਨਾ ਕਰਿਓ, ਤੁਸੀਂ ਮੇਰੇ ਵਲੋਗ ਨੂੰ ਦੇਖਦੇ ਰਹੋ ਹੈ ਨਾ। ਬਸ ਇੰਨਾ ਕੁ ਆਪਣਾ ਪਿਆਰ ਅਤੇ ਸਤਿਕਾਰ ਬਣਾ ਕੇ ਰੱਖਿਓ, ਕਿਉਂਕਿ ਹੁਣ ਗਰਮੀ ਕਰਕੇ ਵਲੋਗ ਨਹੀਂ ਬਣਦੇ ਹੈਗੇ। ਕੋਸ਼ਿਸ਼ ਕਰੂੰਗੀ ਵਲੋਗ ਵੱਡੇ ਬਣਾਉਣ ਦੀ, ਪਰ ਐਂ ਹੁੰਦਾ ਵੀ ਗਰਮੀ 'ਚ ਕੰਮ ਜਲਦੀ ਜਲਦੀ ਕਰ ਲਈਏ। ਆਪਾਂ ਹੁਣ ਮਿੱਠੂ ਨੂੰ ਲੈ ਚੱਲੇ ਅੰਦਰ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਮਿਲਾਂਗੇ।